ਆਹ ਵੀਰ ਜੀ ਛਿੱਗੀ ਦੇ ਦੰਦ ਪੁੱਟਣ ਡਈ ਜੇ।
ਅੱਛਾ, ਛਿੱਗੀ ਦੇ ਦੰਦ ਪੁੱਟਣ ਦੀ।
ਹਾਂਜੀ, ਚੌਗੀ ਹੋ ਗਈ ਹੈ, ਛਿੱਗੀ ਦੇ ਪੁੱਟ ਰਹੀ ਹੈ ਤੇ 13
ਠੀਕ ਆ,
ਦੁੱਧ ਕਿੰਨਾ ਹੈ ਥੱਲੇ?
ਲੀਟਰ ਬੋਲਾ ਜੇ ਇਹਦੇ ਥੱਲੇ।
ਦੁੱਧ ਕਿੰਨਾ ਹੈ ਥੱਲੇ?
ਇਹਦੇ ਥੱਲੇ ਕੋਈ ਦੁੱਧ ਲਾ ਲੇ, ਬੋਲਾ ਲਾ ਲੇ, 13 ਲੀਟਰ ਹੋਊਗਾ ਹੁਣ।
ਠੀਕ ਆ ਜੀ।
8 ਕੁ ਦਿਨ ਹੋਏ ਜੇ ਇਹਨੂੰ।
ਬਹੁਤ ਸੋਹਣਾ ਆਰਡਰ। ਪੂਰਾ ਤੇ ਮੈਂ ਤੁਹਾਡਾ ਆਪਣਾ ਗੁਰਲਾਲ ਸਿੰਘ ਗਿੱਲ ਸਵਾਗਤ ਕਰਦਾ ਹਾਂ Bhauanokhfarm ਤੇ। ਅੱਜ ਆਪਾਂ ਵਿਜ਼ਿਟ ਕੀਤੀ ਆ ਪਿੰਡ varpal, ਜ਼ਿਲ੍ਹਾ ਤਹਿਸੀਲ ਅੰਮ੍ਰਿਤਸਰ। ਤੇ ਤਿੰਨ ਨਗ ਵਿਖਾਵਾਂਗੇ ਆਪਾਂ ਤੁਹਾਨੂੰ, ਤਿੰਨ ਝੋਟੀਆਂ ਤਾਜ਼ੀਆਂ ਸੂਈਆਂ ਸਵਾਈਆਂ। ਵੀਰ ਹੋਣਾ ਤੋਂ ਪੂਰੀ ਡਿਟੇਲ ਲਵਾਂਗੇ ਤੇ ਨੰਬਰ ਵੀਰ ਹੋਣਾ ਦਾ ਮੈਂਸ਼ਨ ਕਰ ਦੂੰਗਾ ਤੇ ਆਪਣੀ ਨਰਕ ਪਰਖ ਕਰਕੇ ਡੰਗਰ ਲੈ ਜਾਈਦਾ। ਤੇ ਆਸ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ, ਤੰਦਰੁਸਤ ਹੋਣਗੇ। ਤੇ ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਜੀ।
ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ ਜੀ?
ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀਆਂ ਕਲਾ ਵੀਰ ਜੀ, ਬਸ ਕਿਰਪਾ ਬਾਬੇ ਨਾਨਕ ਦੀ। ਤੇ ਕਿੰਨੇ ਨਗ ਵਿਖਾਉਣੇ ਵੀਰ ਜੀ ਅੱਜ ਆਪਾਂ?
ਤਿੰਨ ਖਾਵਾਂਗੇ ਵੀਰ ਜੀ।
ਤਿੰਨ ਨਗ ਵਿਖਾਉਣੇ।
ਹਾਂਜੀ,
ਠੀਕ ਆ। ਤੇ ਤਿੰਨੇ ਝੋਟੀਆਂ ਹੀ ਆ, ਦੋਵੇਂ ਤਿੰਨੇ ਦੰਦਾਂ ਚ ਹਨਾ?
ਤਿੰਨੇ ਦੰਦਾਂ 'ਚ ਆ।
ਠੀਕ
ਦੋ ਦੰਦੀਆਂ ਤੇ ਇੱਕ ਛਿੱਗੀ ਦੇ ਦੰਦ ਪੁੱਟਣ ਡਈ।
ਠੀਕ ਆ ਜੀ।
ਛਿੱਗੀ ਲਾ ਲਓ, ਚੌਗੀ ਲਾ ਲਓ।
ਬਾਕੀ ਮੈਂ ਮੈਂਸ਼ਨ ਕਰ ਦਿੰਦਾ, ਵੀਰ ਹੋਣਾ ਦਾ ਵਪਾਰ ਦਾ ਕੰਮ ਆ ਸ਼ੁਰੂ ਤੋਂ ਹੀ, ਤੇ ਚੰਗੇ ਡੰਗਰ ਆਉਂਦੇ ਜਾਂਦੇ ਰਹਿੰਦੇ ਆ ਫਾਰਮ ਤੇ। ਤੇ ਕੋਈ ਵੀ ਭੈਣ ਭਰਾ ਉਸ ਤਰ੍ਹਾਂ ਵੀ ਵਿਜ਼ਿਟ ਕਰਕੇ ਇੱਥੇ ਪਤਾ ਲੈ ਸਕਦਾ ਹੈ।
ਹਾਂਜੀ ਹਾਂਜੀ, ਡੰਗਰ ਆਉਂਦੇ ਜਾਂਦੇ ਰਹਿੰਦੇ।
ਡੰਗਰ ਆਉਂਦੇ ਜਾਂਦੇ ਰਹਿੰਦੇ ਆ ਤੇ ਚੰਗੇ ਸੋਹਣੇ ਡੰਗਰ ਝੋਟੀਆਂ ਦੇ ਆਉਂਦੇ ਆ।
ਹਾਂਜੀ,
ਬਾਕੀ ਜੋ ਦੱਸਣਗੇ ਉਹ ਨਿਕਲੂਗਾ। ਬਾਕੀ ਪੈਸਿਆਂ ਦੀ ਗਾਰੰਟੀ ਆਪਾਂ ਇਹ ਵੀ ਚੁੱਕਦੇ ਆ ਕਿ ਕੋਈ ਸਾਈ ਬੈਨਾ ਪਾਉਂਦਾ ਤੇ ਉਹਦੀ ਗੱਲਬਾਤ ਨਹੀਂ ਹੋਊਗੀ। ਤੇ
ਬਾਕੀ ਆਪਾਂ ਕੀ ਨਾ ਸਾਰੇ ਭਰਾਵਾਂ ਨੂੰ ਤੁਸੀਂ ਆਪਾਂ ਵੀਡੀਓ ਉਹਦੀ ਪਾਉਣੀ ਆ ਕੀ ਨਾ ਵੀਰ ਜੀ, ਜਿਹੜਾ ਕੋਈ ਭੈਣ ਭਰਾ ਸੱਚਾ ਸੁੱਚਾ ਕੰਮ ਕਰਦਾ ਵਾ।
ਬਿਲਕੁਲ ਜੀ, ਬਿਲਕੁਲ
ਕੀ ਚੱਕਰ ਆ, ਕੋਈ ਵੀ ਹੁਣ ਝੋਟੀਆਂ ਬਾਜੀ ਵਰਗੀਆਂ ਵਾ, ਇਹ ਨਹੀਂ ਸਾਈ ਪਾ ਕੇ ਤੁਹਾਡੇ ਕੋਈ ਪਸੰਦ ਨਾ ਆਵੇ ਅਗਲਾ ਸਾਈ, ਪਰ ਕੋਈ ਨੁਕਸ ਹੋਵੇ ਤੇ ਸਾਈ ਮੋੜੀ ਜਾਊਗੀ।
ਬਿਲਕੁਲ ਜੀ, ਬਿਲਕੁਲ ਐਵੇਂ ਹੀ।
ਠੀਕ ਨੀ ਗੱਲ? ਜੋ ਦੱਸਣਗੇ ਸੱਚ ਦੱਸਣਗੇ।
ਜੀ ਜੀ ਜੀ।
ਹਾਂ
ਆਪਣੀ ਤਸੱਲੀ ਕਰੇ ਜਿੱਦਾਂ
ਤੇ ਕਰੀਏ ਵੀਰ ਜੀ?
ਹਾਂਜੀ, ਆਹੋ ਤੂੰ ਦੱਸੀ ਗੱਲ
ਮਰਜ਼ੀ ਚੋ ਕੇ ਦੁੱਧ ਦਾ ਕੋਈ। ਹਾਂਜੀ
ਬਿਲਕੁਲ। ਤੇ
ਤੇ ਬੇਧੁੜਕ ਹੋ ਕੇ ਸਾਈ ਪਾਇਓ।
ਹਾਂਜੀ ਚੱਲ।
ਸਾਈ ਪਾਇਓ। ਤੇ ਕਰੀਏ ਵੀਰ ਜੀ ਸ਼ੁਰੂ ਫਿਰ? ਹਾਂਜੀ। ਤੇ ਚਲੋ ਪਹਿਲੇ ਆਪਾਂ ਇਹੋ ਹੀ ਵਿਖਾਉਣੇ ਆ। ਤੇ ਦੋਂਦੀ ਕੱਟੀ ਆ ਜੀ।
ਆਹ ਵੀਰ ਜੀ ਦੋਂਦੀ ਕੱਟੀ ਜੇ। ਹਾਂਜੀ, ਸੂਈ ਨੂੰ ਹੋ ਗਏ ਜੇ 15-20 ਦਿਨ।
ਤੇ ਕਿੰਨਾ ਚਿਰ ਸੂਈ ਨੂੰ ਹੋਇਆ ਸਾਲ? ਠੀਕ ਆ ਜੀ। ਆ ਬਹਿਣੀ ਬਾਹਰ ਵੱਲੋਂ ਤੁਸੀਂ ਥਣ ਭਾਂਡਾ ਚੈੱਕ ਕਰ ਸਕਦੇ ਜੀ।
ਆਹ ਚੈੱਕ ਕਰਾ ਦਿਓ, ਕੋਈ ਬਾਜ਼ਾਰ ਬਜ਼ੂਰ ਨਹੀਂ ਲੱਗਾ।
ਦੁੱਧ ਕਿੰਨਾ ਇਹਦਾ ਵੀਰ ਮੇਰਿਆ?
ਜਿਹੜਾ ਪੱਕਾ ਵੀਰ 10 ਕੁ ਲੀਟਰ ਹੈਗਾ ਜੇ।
ਠੀਕ ਆ,
ਅੱਛਾ, 10 ਲੀਟਰ ਦਾ।
ਜਿਹੜਾ ਚੋ ਲੈਣਾ ਆਪਾਂ ਭਾਂਡੇ 'ਚ ਪਾ ਲੈਣਾ ਨਾ,
ਜੀ ਜੀ ਜੀ।
ਖੋਲੋ ਹਾਂ ਵੀਰ ਜੀ, ਖੋਲੋ ਤੋਰੋ ਕੁਝ ਤੋਰੋ ਇਹਨੂੰ ਤੋਰ ਦੇ ਭਾਵੇਂ।
ਉਹ 10 ਲੀਟਰ ਜੇ। ਇਹਦਾ ਉਹਦਾ ਟਾਈਮ ਟੂਮ ਕਿਹੜਾ ਆ ਤੇ
ਚੰਗਾ ਨੋਕ ਵਾਲਾ ਥਣ, ਕੰਪੈਕਟ ਆਰਡਰ।
ਸਿੰਗ ਸੁੰਗ ਵੇਖੋ ਝੋਟੀ ਨੂੰ ਕਿੱਦਾਂ ਲੱਗਾ।
ਨਹੀਂ ਝੋਟੀ ਭਾਰੀ ਆ ਤੇ ਵੀ ਆਖੀ ਕੋਈ ਛਾਕੀ ਨਹੀਂ ਤੇ
ਇਹ ਜਦੋਂ ਰੁਪਈਆ ਨਹੀਂ ਲੰਘਦਾ ਝੋਟੀ ਦੇ ਸਿੰਗਾਂ ਤੇ।
ਬਾਕੀ ਫੇਸ ਕੁਆਲਿਟੀ ਤੁਹਾਡੀ
ਇਹੋ ਜਿਹਾ ਸਿੰਘ ਤੇ ਕੋਈ ਬਣਾਈ
ਹਾਂਜੀ ਹਾਂਜੀ,
ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਕਿਹੜੇ ਕਰਮਾਂ ਵਾਲੇ ਘਰ ਦਾ ਸ਼ਿੰਗਾਰ ਹੁੰਦੀ ਆ।
ਦੋਂਦੀ ਆ ਬਿਲਕੁਲ ਹੀ ਆ, ਚੌਕੀ ਦੇ ਪੁੱਟੇ ਹੋਣਗੇ ਤਾਂ ਵੀ
ਤੇ ਮੈਂ ਨੀ ਕੋਈ ਵੀ ਭੈਣ ਭਰਾ ਕੋਈ ਆਇਆ ਹੋਊਗਾ ਘਰੇ, ਕੋਈ ਰਿਸ਼ਤੇਦਾਰ, ਤੇ ਝੋਟੀ ਦੇ ਕੇ ਰੂਹ ਖੁਸ਼ ਹੋ ਜਾਣੀ।
ਲੈ।
ਠੰਡੀ ਧੀਰੀ, ਕੋਈ ਵੰਗਾ ਵੰਗਾ ਨਹੀਂ, ਓਦਾਂ ਹੀ ਬੱਚੇ ਦੇ ਸਿੱਧਾ।
ਸਿੰਘ ਦਾ ਜੀਲੇ ਵਿੱਚ ਤੇ ਗਾੜੀ ਚੌੜਾ ਰਾਜੀ ਆ ਬਾਕੀ ਵੀ ਰਾਜੀ ਚਾਹੀਦਾ।
ਐਂ ਬਿਲਕੁਲ ਰਾਜੀ ਆ ਤੇ ਕੋਈ ਗੱਲਬਾਤ।
ਤੇ 10 ਲੀਟਰ ਦੀ ਗਾਰੰਟੀ ਦਿੰਦੇ ਆ ਵੀ ਕੋਈ ਆਨਲਾਈਨ ਵੀ ਖੜਦਾ ਵਾ ਤੇ ਗਾਰੰਟੀ ਹੋਊਗੀ।
ਭਾਜੀ ਚੋ ਕੇ ਇੱਥੇ ਗਰੰਟੀ ਵਾਲਾ ਕੰਮ ਤੇ ਤਸੱਲੀ ਕਰਕੇ ਆਪਣੇ।
ਜਿਹੜਾ ਕੋਈ ਆ ਸਕਦਾ ਵਾ ਜੇ ਕੋਈ ਦੂਰ ਦਾ ਵੀਡੀਓ ਕਾਲ ਤੇ ਚੋਣ ਤੋਂ ਇਨਕਾਰੀ ਨਹੀਂ ਆ।
ਹਾਂਜੀ ਹਾਂਜੀ। ਨਾ ਨਾ, ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ 2 ਦਿਨ ਚੋ, 3 ਦਿਨ।
ਇੱਕ ਵੀਡੀਓ ਕਾਲ ਤੇ ਚਵਾ ਲੈ, ਇੱਕ ਟਾਈਮ ਅਗਲਾ ਆਣ ਕੇ।
ਹਾਂਜੀ ਹਾਂਜੀ।
ਤੇ ਕਰੀਏ ਫਿਰ ਦੇਣ ਲੈਣੀ ਕਰ ਦਈਏ ਫਿਰ
ਕੀ ਮੁੱਲ ਦਾ ਦੇ ਲੈ?
ਮੁੱਲ ਤੇ 1.15 ਜੇ।
1.15
ਜਾਇਜ਼ ਕਰ ਜੋ ਮਲਕ ਆਂਦੇ ਆ, ਤੋੜ ਤੇ ਨਹੀਂ
ਤੁਸੀਂ ਕਰ ਦੋ। ਨਹੀਂ
ਮਾਰ ਪਾਉ ਮਾਰ ਤੂੰ ਇਹ ਸੱਟ ਪਾਉ ਇੱਕ
ਫੇਰ ਤੂੰ ਲਾਏ ਆ।
ਨਹੀਂ, ਤੁਸੀਂ ਦੱਸੋ, ਕੋਈ ਗੱਲ ਨਹੀਂ।
ਸੱਟ ਮਾਰ। ਇਹ ਵੀ ਤੂੰ ਲਾਏ ਆ ਕਿ ਜਿਆਦੀ ਵਾਜੂ ਸੱਟ ਤੂੰ ਲਾਏ ਆ ਆਪਦੇ।
ਹਾਂ, ਨਹੀਂ ਪਹੁੰਚ ਕਰ ਦਾਂਗੇ 1.15 ਦੇ ਵਿੱਚ ਹੀ।
ਕਿੰਨੇ ਚ? ਮੈਂ ਨਾ ਡਾ ਦੇ 5 ਸਿੱਧਾ ਹੀ ਡਾ ਇੱਕ 10 ਹੈਗੀ ਕਸਰ ਹੋਰ ਥੋੜੀ ਬਹੁਤੀ
ਚਲੋ ਦਾ ਦਾਂਗੇ ਇੱਕ ਦਾ ਕਰ ਲਾਂਗੇ ਮਾਨਦਾਨ ਥੋੜਾ ਬਹੁਤਾ ਜੇ ਕੋਈ।
ਕੱਢਦੇ ਹੁਣੇ ਹੀ ਤੇ ਲੈ ਦੇ ਜਿਹੀ ਪਾ ਤੂੰ।
ਜੇ ਹੈਗੀ ਤੇ ਸੁੱਟ ਫਿਰ ਇੱਕ ਵਾਰੀ
2000 ਛੱਡ ਦਾਂਗੇ ਵੀਰ। ਹਾਂ, ਇੱਕ ਦਸ ਚੋਂ ਇੱਕ ਅੱਠ ਦੇ ਹੋ ਗਈ।
2 1 10 ਚੋਂ 1 8 ਦੀ ਜੱਸ। ਠੀਕ ਆ, 1 8 ਚੋਂ ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂਜੀ, ਥੋੜਾ ਬਹੁਤਾ ਹੋਣਾ ਵੀ ਹੁਣ ਕੋਈ ਜ਼ਿਆਦਾ ਫਰਕ ਨਹੀਂ ਹੈਗਾ।
ਝੋਟੀ ਜੀ
ਹਾਂ ਨਹੀਂ ਠੀਕ ਆ ਵੀਰ ਜੀ,
ਝੋਟੀ ਤਾਜੀ ਝੋਟੀ ਵੀ।
ਕਿਉਂ ਜ਼ਿਆਦਾ।
ਚਲੋ ਆਪਾਂ ਲਾਏ ਆ ਵੀਰ ਜੀ।
ਹਾਂਜੀ ਹਾਂਜੀ, ਉਹੋ ਹੈ ਨਾ।
ਤੇ ਅੱਗੇ ਦੂਜੇ ਨੰਬਰ ਤੇ
ਆਹ ਵੀ ਵੀਰ ਦੰਦ ਜੀ ਝੋਟੀ।
ਦੂੰਦੀ ਝੋਟੀ, ਮਗਰ ਇਹਦੇ ਕੀ ਆ ਭਲਾ ਬੱਚਾ ਕਿਹੜਾ ਇਹਦੇ?
ਹਾਂਜੀ, ਇਹਦੇ ਕੱਟੀ ਜੇ।
ਅੱਛਾ ਕੱਟੀ ਮਗਰ ਉਹਦੇ।
ਹਾਂਜੀ, ਉਹਦੇ ਮਗਰ ਵੀ ਕੱਟੀ।
ਅੱਛਾ ਉਹਦੇ ਮਗਰ
ਅੱਛਾ ਉਹਦੇ ਮਗਰ ਵੀ ਕੱਟੀ ਆ, ਕੱਟਾ ਕੱਟਾ ਇਹਦਾ ਮਗਰ।
ਆਹ ਕੱਟਾ ਜੇ ਇਹਦਾ।
ਇਹਦਾ ਕੱਟਾ ਦੂਜੇ ਨੰਬਰ ਵਾਲੀ ਦਾ।
ਆਹ ਫੜ।
ਅੱਛਾ ਠੀਕ ਹੋ ਲਿਆਓ ਜੀ,
ਹਾਂਜੀ
ਖੋਲੋ ਵੀ।
ਇਹਦੇ ਮਗਰ ਕੱਟਾ ਦੂਜੇ ਨੰਬਰ ਵਾਲੀ।
ਹਾਂਜੀ, ਆਹ ਵੀ ਦੰਦੀ ਜੇ।
ਠੀਕ ਆ ਜੀ। ਬਾਕੀ ਇਹ ਵੀ ਸੱਜਣੋ ਸਿੰਗਲ ਹੱਡੀ ਦੇ ਵਿੱਚ ਆ, ਕੰਪੈਕਟ ਅੱਡਰ ਆ ਤੇ ਸੀਲ ਸੁੰਦੀ ਤੁਹਾਡੇ ਸਾਹਮਣੇ। ਫਾਰਮ ਦਾ ਸ਼ਿੰਗਾਰ ਬਣ ਜਾਂਦੀ ਜੀ ਉੱਤੇ ਵੀ ਕਰਨੀ ਹੈ।
ਇਹਦਾ 10 ਦਿਨਾਂ ਦਾ ਸੂਆ ਜੇ।
ਠੀਕ, ਬਾਕੀ ਖਾਣਾ ਬੜਾ ਬੰਦ ਤੇ ਲੱਗਾ। ਬਾਕੀ ਦੋਂਦੀ ਆ ਨਾ ਵੀਰ ਜੀ?
ਦੋਂਦੀ ਦੋਂਦੀ ਵੀਰ, ਪਿਓਰ ਦੰਦੀਆਂ ਦੋਵੇਂ। ਕੱਦ ਵਜਨ ਵੱਡੇ ਹੀ ਆ। ਬੱਚੇ ਤੇ ਗਾਲਾ ਪੈਂਦੀ ਉਹਦਾ ਕਰਕੇ।
ਨਹੀਂ ਆ ਬੱਚੇ ਦਾ ਕਰਦਾ ਜੀ, ਬੱਚੇ ਦਾ ਕਰਦਾ। ਬੜੇ ਚੌਕੀ ਹੋਣੀ ਆ, ਛਿੱਗੀ ਹੋਣੀ ਆ ਬਹੁਤ।
ਹਾਂਜੀ ਹਾਂਜੀ, ਇਹਦੇ ਬਲੂਨ ਕੱਟੀਆਂ ਹੀ ਆ ਦੋਵੇਂ ਇਹਦੇ।
ਬਾਕੀ ਸਿੰਗ ਚੰਗਾ ਲੱਗਾ, ਨਵਾਂ ਪਹੂ ਨਵਾਂ ਹੁੰਦਾ
ਹਾਂਜੀ ਹਾਂਜੀ।
ਇੱਕ ਹੀ ਤੂੰ ਆ।
ਬੰਦ।
ਬਾਕੀ ਆ ਥਾਂ ਤੁਸੀਂ ਚੈੱਕ ਕਰ ਸਕਦੇ।
ਇਹਦਾ ਕੀ ਮੁੱਲ ਵੀਰ ਜੀ ਦੇ ਲੈ ਦਾ?
ਇਹਦਾ ਵੀਰ ਜੀ ਮੁੱਲ ਤੇ 1.5 ਜੇ।
ਹਾਂਜੀ,
1.5 ਯਸ ਨੂੰ
ਹਾਂਜੀ, ਪੂਰੇ ਦੀ ਦੇ ਦੇਗੇ।
ਪੂਰੇ ਦੇ ਦਈਏ, ਉਤਲਾ 5 ਡਾ ਦਈਏ।
ਉਧਰੇ 5 ਡਾ ਦੋ।
ਠੀਕ ਆ, ਪੱਕੀ ਗੱਲ
ਇਹਦੀ ਪਹੁੰਚ ਕਰਨਾ।
ਇਹਦੀ ਪਹੁੰਚ ਕਰ ਦਾਂਗੇ ਵਿੱਚ, ਪਹੁੰਚ ਕਰ ਦਾਂਗੇ।
ਤੇ ਪਹੁੰਚ ਹੋ ਜਾਊਗੀ।
95 ਚ ਪਹੁੰਚ।
ਲਓ ਮਿੱਤਰੋ ਪਹੁੰਚ ਕਰ ਦੂ।
ਨਹੀਂ, ਲੱਖ ਦੀ ਤੇ ਦੋ ਛੱਡ ਦਾਂਗੇ ਜੇ ਕਿਸੇ ਨੇ ਪਹੁੰਚ ਕਰਾਉਣੀ ਆ।
ਦੋ ਛੱਡ ਆ ਜੇ ਪਹੁੰਚ ਕਰਾਉਣੀ ਲੱਖ ਦੇ ਭਾਵੇਂ ਕੋਈ ਪਹੁੰਚ ਕਰਾ ਲੇ ਤੇ ਦੋ ਛਡਾਉਣਾ ਭਾਵੇਂ ਦੋ ਆਪਣਾ ਛਡਾ ਲੇ।
ਹਾਂ, ਪਹੁੰਚ ਕਰਾ ਲੈ ਜੇ, ਉਦਾਂ ਕਿਰਾਇਆ ਛੱਡ ਦਾਂ, ਦੋ ਛੱਡ ਦਾਂਗੇ।
ਇਹ ਅੱਗੇ ਇੱਛਾ ਗਏ।
ਹਾਂਜੀ, ਇਹਦੇ ਥੱਲੇ 10-11 ਕਿਲੋ ਖੁੱਲਾ ਡੱਲਾ ਚੋਕ ਆਪਣਾ ਤਸੱਲੀ ਕਰਕੇ ਜਿੱਦਾਂ ਮਰਜ਼ੀ।
ਠੀਕ ਆ ਜੀ, ਤਸੱਲੀ ਕਰਕੇ ਲੈ ਗਏ।
ਹਾਂਜੀ ਹਾਂਜੀ।
ਬਾਕੀ ਕੋਈ ਭੂਰ ਛਟਾ ਨਹੀਂ, ਗਾਰੰਟੀ ਹੋ।
ਨਾ ਨਾ, ਉਹ ਗਰੰਟੀ ਹੋਊਗੀ ਪੂਰ ਛੱਟ ਦੀ ਆਪਣੀ।
ਠੀਕ ਆ ਜੀ, ਬੇਧੁੜਕ ਹੋ ਕੇ ਸਾਈ ਬਿਆਨਾ ਪਾਓ ਤੇ ਨਰਕ ਪਰ ਕਰਕੇ ਖੜੋ।
ਅਗਲੀ ਦਾ ਕੀ ਹਿਸਾਬ ਕਿਤਾਬ ਆ?
ਤੇ ਅੱਗੇ ਆ ਵੀ ਖੋਲ ਲਈਏ ਆਪਾਂ।
ਆਹ ਵੀਰ ਜੀ ਛਿੱਗੀ ਦੇ ਨਾਲ ਪੁੱਟਣ ਡਈ ਜੇ।
ਅੱਛਾ ਸਿੱਕੀ ਦੇ ਦੰਦ ਪੁੱਟਣ ਦੀ।
ਹਾਂਜੀ, ਚੌਗੀ ਹੋ ਗਈ ਹੈ, ਛਿੱਗੀ ਤੇ ਪੁੱਟ ਰਹੀ ਹੈ
ਠੀਕ
ਦੁੱਧ ਕਿੰਨਾ ਹੈ ਥੱਲੇ?
ਤੇ 13 ਲੀਟਰ ਬੋਲਾ ਜੇ ਇਹਦੇ ਥੱਲੇ।
ਦੁੱਧ ਕਿੰਨਾ ਹੈ ਥੱਲੇ?
ਇਹਦੇ ਥੱਲੇ ਕੋਈ ਦੁੱਧ ਲਾ ਲੇ, ਬੋਲਾ ਲਾ ਲੇ, 13 ਲੀਟਰ ਹੋਊਗਾ ਹੁਣ।
ਠੀਕ ਆ ਜੀ,
8 ਕੁ ਦਿਨ ਹੋਏ ਜੇ ਇਹਨੂੰ।
ਬਹੁਤ ਸੋਹਣਾ ਆਰਡਰ ਪੂਰਾ ਤੇ ਦੱਸਣਾ ਦਾ।
ਉਦਾਂ ਤੇ ਆਪਾਂ ਧਾਰਾਂ ਮਾਰ ਕੇ ਵੀ ਵਿਖਾ ਸਕਦੇ, ਪਰ ਵੀਡੀਓ ਲੰਮੀ ਹੁੰਦੀ ਆ, ਜਦੋਂ ਆਪਾਂ ਦੇਣੀਆਂ ਹੀ ਤਸੱਲੀ ਕਰਾ ਕਰਾ ਕੇ ਆ ਤੇ।
ਨਹੀਂ ਚੋ ਚੋ ਕੇ ਖੜਨ ਤੇ ਗੱਲ ਕਰਦੀ।
ਨਹੀਂ, ਕੋਈ ਚੱਕਰ ਨਹੀਂ ਇਹਦੇ, ਆਪਣੀ ਤਸੱਲੀ ਕਰਕੇ ਦੋ
ਹਾਂ,
ਇੱਕ ਟਾਈਮ ਚੋਣ, ਦੋ ਟਾਈਮ,
ਟਾਈਮ ਤੇ ਤਿੰਨ ਟਾਈਮ ਚ।
ਕੋਈ ਸ਼ੱਕ ਹੀ ਨਹੀਂ ਹੈ ਹੀ
ਤਿੰਨ ਟਾਈਮ, ਚਾਰ ਟਾਈਮ,
ਹੂੰ।
ਨਹੀਂ ਕਿਤੇ ਦੇ।
ਕੋਈ ਗੱਲ ਨਹੀਂ। ਲੋ ਸੱਜਣੋ, ਚੰਗਾ ਲੇਵਾ ਵਾ, ਤੁਹਾਨੂੰ ਥਾਂ ਭਾਂਡਾ ਚੰਗੀ ਤਰ੍ਹਾਂ ਵਿਖਾਤਾ। ਬਾਕੀ ਤੁਸੀਂ ਇੱਥੇ ਆਣ ਕੇ ਵੀ ਆਪਣੀ ਨਿਰਖ ਪਰਖ ਕਰ ਸਕਦੇ ਹੋ।
ਕੀ ਹਿਸਾਬ ਕਿਤਾਬ ਵੀਰ ਜੀ ਇੱਕੀ ਵਾਲੇ ਦੀ ਦੱਸੋ।
ਤੇ ਕੀ ਹਿਸਾਬ ਕਿਤਾਬ ਸਾਹਿਬ ਇਹਦਾ?
ਇਹਦੇ ਥੱਲੇ 13 ਲੀਟਰ ਕੋਈ ਦੁੱਧ ਲਾ ਲੇ, ਬੌਲਾ ਲਾ ਲੇ, ਜਿਹੜਾ ਹਾਜ਼ਰ ਆ।
13 ਲੀਟਰ।
ਹਾਂਜੀ,
ਓਕੇ,
ਪੱਕਾ ਤੇਰਾ ਹੈਗਾ,
ਪੱਕਾ ਪੱਕਾ, ਐ ਤਸੱਲੀ ਕਰਕੇ ਕਿਲੋ ਆਪਣੇ ਘਰੋਂ ਲੈ ਆਵੇ ਕੰਡਾ ਵੀਰ, ਐ ਚਵਾ ਕੇ ਤਸੱਲੀ ਕਰਕੇ ਦੇਵਾਂਗੇ।
ਹਾਂ ਠੀਕ ਆ। ਕਿਉਂ ਜਿਸ ਹਿਸਾਬ ਨਾਲ ਦੇ
ਕੋਈ ਭੂਰ ਛਿੱਟਾ ਨਹੀਂਗਾ।
ਨਾ ਨਾ, ਕਿਸੇ ਡੰਗਰ ਚੋਂ ਨਹੀਂ ਹੋਊਗਾ ਪੂਰ ਛੱਟਾ। ਆਹ ਵੇਖੋ ਮੱਝ ਪੂਰੇ।
ਜਿਸ ਹਿਸਾਬ ਨਾਲ ਦੱਸਣ ਡਿਆ ਵੀ ਇਹ ਛਿੱਗੀ ਆ, ਤੇ ਜਿਸ ਹਿਸਾਬ ਨਾਲ ਦੁੱਧ ਦੱਸਣ ਡਿਆ, ਮੱਝ ਆ 1.25 ਲੱਖ ਦੀ ਝੋਟੀ। ਤੇ ਬਾਕੀ ਵੀਰ ਨੂੰ ਪੁੱਛਦੇ ਆ
ਹਾਂ,
ਕੀ ਦੇ ਲਿਆ ਇੱਕੀ ਰੇ ਪੌੜੀਆਂ ਉੱਤਰ ਜਾ,
ਵੀਰ ਕੀ ਡਿਮਾਂਡ ਕਰਦਾ।
ਉਹ ਵੀਰ ਨੇ ਦੱਸ ਹੀ ਦਿੱਤਾ ਹੁਣ ਤੇ ਵੀਰ ਦਾ ਮਾਨਤਾਨ ਕਰਦਾ ਜੋ ਆਖੋ ਵੀਰ।
ਇਹ ਵੀ ਦੱਸੋ ਤੁਸੀਂ ਆਪ ਜਿੱਥੇ ਛੱਡਣੀ ਆ, ਜਿੱਥੇ ਛੱਡਣੀ ਆ।
ਫੇਰ ਇੱਕੀ ਰੇ ਮਾਰ। ਹਾਂ
ਮੁੱਲ ਤੇ 1.25 ਆ,
ਹਾਂ,
ਅੱਛਾ, ਹੋਰ ਕਰਦੇ ਜੀ ਕਰਨਾ ਹੈਗੀ ਕਸਰ ਤੇ ਕੱਢਦੇ ਹੋਣੀ।
1.18 ਦੀ ਦੇ ਦਈਏ। ਕਰ ਲਓ ਤੁਸੀਂ, ਹਾਂ ਵੀ ਕਰ ਲਓ ਫਿਰ।
ਕਰਦੇ ਇੱਕ 15 ਦੀ ਜਿਹੜਾ
ਇੱਕ 15 ਦੀ ਦੇ ਦੇ, ਵੇਖੀ ਜਾਊਗੀ।
ਚਲੋ ਤੁਹਾਡੀ ਨਹੀਂ ਮੋੜਨੀ, ਜਿੱਥੇ ਆਖੋ।
ਕੋਈ ਗੱਲ ਨਹੀਂ, ਯਾਦ ਕਰੇ ਜਿਹੜਾ ਕਰੇ।
ਲਓ ਜੀ, ਇੱਕ 15 ਦੀ ਜੇ।
ਝੋਟੀ ਚ ਕੋਈ ਸ਼ੱਕ ਹੀ ਨਹੀਂ ਗੱਲ, ਝੋਟੀ ਉਹ ਆਪ ਆਪਣੀ ਥਾਈਂ ਸਾਰੀਆਂ ਠੀਕ ਹੈ ਵੀਰ।
ਨਾ ਜੀ ਨਾ, ਕਿਸੇ ਡੰਗਰ 'ਚ ਵੀ ਕੋਈ ਪੂਰ ਛੱਟਾ ਨਹੀਂ ਕੋਈ ਵੀ,
ਇਹ 1.25 ਲੱਖ ਦੀ ਝੋਟੀ ਵਿਕਦੀ ਹੁੰਦੀ, ਹੋਰ ਕਿਸੇ ਦੇ ਹੋਵੇ।
ਬਿਲਕੁਲ ਤਾਜ਼ੀਆਂ।
ਬਾਕੀ ਮਗਰ ਹੈਗੀ ਕੱਟੀ ਜੇ।
ਇਹਦੇ ਮਗਰ ਕੱਟੀ ਜੇ, ਸ਼ਿਕਾਰ ਦੇ ਮਗਰ ਕੱਟਾ ਤੇ ਉਹਦੇ ਮਗਰ ਵੀ ਕੱਟੀ।
ਹਾਂਜੀ, ਇਹਦੇ ਮਗਰ ਕੱਟਾ, ਇਹਦੇ ਮਗਰ ਹੀ ਕੱਟਾ।
ਹਾਂਜੀ,
ਇਹ ਤਿੰਨ ਨਗ ਜੀ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਬਾਕੀ ਕੀ ਨਾ varpal ਪਿੰਡ ਐਡਰੈਸ ਪੂਰਾ ਭੈਣ ਭਰਾਵਾਂ ਨੂੰ ਦਿੱਤਾ ਵਾ,
ਪਿੰਡ varpal ਜੇ, ਪੱਤੀ
ਹਾਂਜੀ,
ਆਪਣਾ ਨੰਬਰ ਇਹਨਾਂ ਦਾ ਲਾ ਦਿੰਨੇ ਆ ਤੇ ਨੰਬਰ
ਬਾਲੇਗੀ, ਜ਼ਿਲ੍ਹਾ ਦੇ ਤਹਿਸੀਲ ਅੰਮ੍ਰਿਤਸਰ।
ਓਕੇ। ਤੇ ਨੰਬਰ ਬੋਲ ਦੇ ਮਾੜਾ ਜਿਹਾ ਆਪਣਾ,
ਹਾਂਜੀ, 88727 48915, 88727 48915।
ਫੇਰ ਬੋਲੇ। ਠੀਕ ਆ ਵੀਰ ਜੀ। ਆਹ ਤੇ ਦੂਜੇ ਨੂੰ ਚੰਗਾਈ ਜਾਂਦੀ ਏਡੀ ਸੀ ਝੋਟੀ।
ਨਹੀਂ, ਝੋਟੀਆਂ ਹਿਲਦੀਆਂ ਨਹੀਂ ਤੇ
ਗਾਂ ਬਾਤਾਂ ਦੀ ਗਾਂ ਬਾਤਾਂ।
ਦੀ ਗੱਲ ਠੀਕ, ਝੋਟੀ ਦੀ ਕੋਈ ਸ਼ੱਕ ਹੀ ਨਹੀਂ।
ਹਾਂ
ਲਓ ਸੱਜਣੋ, ਇਸ ਤਰ੍ਹਾਂ ਹੀ ਆਪਾਂ ਵੀਰਾਂ ਹੁਣਾਂ ਤੋਂ ਡੰਗਰ ਤੁਹਾਡੇ ਸਾਹਮਣੇ ਤੁਹਾਡੀ ਕਚਹਿਰੀ 'ਚ ਲੈ ਕੇ ਆਉਂਦੇ ਰਵਾਂਗੇ।
ਕੁੰਡੀਆਂ ਬਾਕੀ ਕਰਦੇ ਪਰਾਂ
ਬੇਧੁੜਕ ਹੋ ਕੇ ਸਾਈਦਾਂ ਨਾ ਪਾਓ, ਨਰਕ ਪਰਖ ਕਰੋ ਤੇ ਬੇਚਿੰਤਾ ਹੋ ਕੇ ਡੰਗਰ ਲੈ ਕੇ ਜਾਓ, ਉਹੋ ਜਿਹੀ ਕੋਈ ਗੱਲਬਾਤ ਨਹੀਂ ਆ।
ਆਪਣੀ ਤਸੱਲੀ ਕਰਕੇ ਜੀ।
ਤੇ ਇਹ ਵੀਰ ਹੋਣਾਂ ਨਾਲ ਆਪਣਾ ਸ਼ੁਰੂ ਤੋਂ ਹੀ ਪ੍ਰੇਮ ਪਿਆਰ ਰਿਹਾ ਸੀ, ਆਪਣੇ ਵੱਲ ਆਉਂਦੇ ਜਾਂਦੇ ਰਹੇ, ਆਪਾਂ ਵੀ ਨਾਲ ਆਉਂਦੇ ਜਾਂਦੇ ਰਹੇ ਹਾਂ ਤੇ ਆਪਣੀ ਵੀ ਗਰੰਟੀ ਆ ਇਹ। ਤੇ ਬਾਕੀ ਜਿੰਨੇ ਪੈਸੇ ਲਾਉਣੇ ਆ ਸਾਰੇ ਸਿਆਣੇ ਆ, ਆਪਣੀ ਨਰਕ ਪਰਖ ਕਿਉਂ ਵਪਾਰੀ ਆਪਾਂ ਲਾਏ ਹੁੰਦੇ ਆ,
ਬਾਅਦ ਜੀ ਮੈਂ ਸਾਰੇ ਸਿਆਣੇ ਆ, ਮੂੰਹ ਫੜ ਕੇ ਆਪਣੇ ਚੈੱਕ ਕਰਨ, ਜੇ ਦੋਂਦੀਆਂ ਦੱਸੀਆਂ ਦੋਂਦੀਆਂ ਹੀ ਹੋਣਗੀਆਂ।
ਦੋਂਦੀਆਂ ਹੀ ਹੋਣ
ਹਾਂਜੀ ਹਾਂਜੀ,
ਬਾਕੀ ਜਿਹੜਾ ਭੈਣ ਭਰਾ ਕੋਈ ਚੰਗਾ ਕੰਮ ਕਰਦਾ ਵਾ ਤੇ ਉਹ ਆਪਾਂ ਨੂੰ ਯਾਦ ਕਰੇ, ਆਪਾਂ ਉਹਦੀ ਵੀਡੀਓ ਪਾਵਾਂਗੇ,
ਪਾਵਾਂਗੇ।
ਬਸ
ਜਿਹੜਾ ਸਾਫ ਸੁਥਰਾ ਕੰਮ ਕਰਦਾ ਵਾ।
ਬਿਲਕੁਲ ਬਿਲਕੁਲ। ਬਾਕੀ ਕੱਲ ਵੀਰ ਨੇ ਫੋਨ ਲਾਇਆ, ਜੋ ਟਾਈਮ ਦਿੱਤਾ ਆਪਾਂ ਹਾਜ਼ਰ ਹੋਏ ਹਾਂ ਉਸ।
ਹਾਂ,
ਹਾਂਜੀ ਹਾਂਜੀ, ਬਿਲਕੁਲ ਸਹੀ ਟਾਈਮ ਤੇ, ਨਹੀਂ
ਹਾਂ,
ਉਹ ਥੋੜਾ ਥੋੜਾ
ਤੇ ਬਹੁਤੇ ਹੁਣ ਆ ਗਏ, ਘੜੀ ਕੁ ਨੂੰ ਆ ਗਏ, ਉਹ ਗੱਲ ਨਹੀਂ।
9 ਵਜੇ ਆ ਗਏ, ਆ ਗਏ ਤੇ ਤਕਾਲਾਂ ਨੂੰ ਆਵਾਂਗੇ।
ਕਈ ਭੈਣ ਭਰਾ ਕਹਿ ਦਿੰਦੇ ਆ ਮੱਝਾਂ ਨੂੰ ਟਾਈਮ ਲੱਗਾ, ਟਾਈਮ ਵੀਡੀਓ ਵਾਲਾ ਹੀ ਲੇਟ ਆ ਜਾਂਦਾ, ਉਹ ਚ ਕੀ ਕਰੂ ਫਿਰ ਬੰਦਾ।
ਨਾ ਜੀ ਨਾ, ਕੋਈ ਟਾਈਮ ਨਹੀਂ। ਹਾਂਜੀ ਹਾਂਜੀ,
ਉਹ ਤੈਨੂੰ ਦੱਸੀ ਗੱਲ ਆ, ਆਪਾਂ 9 ਦੇ ਅੰਦਰ ਬਾਹਰ ਵੀਡੀਓ ਬਣਾਤੀ ਤੇ ਗੱਲ ਆ।
ਆਹ ਚਲੋ ਹਾਂਜੀ,
ਤੇ ਬਸ ਇਸੇ ਨਾਲ ਕਰੀਏ ਸਮਾਪਤ।
ਬਸ ਜੀ ਸਮਾਪਤ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਨੂੰ ਤਾਂ ਇਜਾਜ਼ਤ।
ਆਪਣੀ ਤਸੱਲੀ ਕਰਕੇ ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ।
ਬਿਲਕੁਲ ਬਿਲਕੁਲ। ਤੇ ਬਸ ਤੀਜੇ ਚੌਥੇ ਦਿਨ ਤੁਰੇ ਆਵਾਂਗੇ।
ਹਾਂਜੀ ਹਾਂਜੀ, ਡੰਗਰ ਆਉਂਦੇ ਜਾਂਦੇ ਰਹਿੰਦੇ ਆ।
ਤੇ ਹਾਂ, ਝੋਟੀਆਂ ਚੰਗੀਆਂ।
ਚੰਗੀਆਂ ਲੈ ਕੇ ਆਵਾਂਗੇ।
ਹਾਂਜੀ।
ਨਹੀਂ ਕੋਈ ਛਾਕੀ ਨਹੀਂ ਝੋਟੀਆਂ ਜਿਹਦੇ ਐਵੇਂ ਆਖੀਏ ਆ ਕਿਤੇ ਇਹੋ ਜਿਹੇ ਹੀਰੇ ਲੱਭਣੇ ਆ ਵੇ, ਉਂਗਲ ਨਹੀਂ ਲੰਘਦੀ ਕਮਲਿਆ ਵੇ ਹੈ।
ਸ਼ੱਕ ਹੀ ਨਹੀਂ। ਬਾਰੀਆਂ ਆ ਦੇ ਤਿੰਨਾਂ ਦੀ ਨੀ ਨਗਦੀ ਗਾਂ ਬਾਤਾਂ ਆ,
ਉਹ ਤੈਨੂੰ ਦੱਸੀ ਕੋਈ ਸ਼ੱਕ ਹੀ ਕੋਈ ਨਹੀਂ ਗੱਲ ਝੋਟੀਆਂ ਜਿਹਦੇ ਤਸਵੀਰ ਆ ਤੇ
ਗਾਂ ਬਾਤਾਂ। ਤੇ ਇਸੇ ਨਾਲ ਮੈਨੂੰ ਦਿਓ ਇਜਾਜ਼ਤ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਸੁਝਾਅ ਕਮੈਂਟਾਂ ਰਾਹੀਂ ਦਿਓ, ਜੋ ਵੀ ਚੰਗਾ ਮਾੜਾ ਆਇਆ।
ਬਾਕੀ ਆਪਦੀ ਐ ਤਸੱਲੀ ਕਰੋ।
ਬਾਅਦ ਦੇ ਕਮੈਂਟਾਂ 'ਚ ਦੱਸ ਦਿਓ ਜਿੱਦਾਂ ਵੀ ਭੁੱਲ ਚੁੱਕ ਗਲਤੀ ਜਿਹੜੀ।
ਬਿਲਕੁਲ ਬਿਲਕੁਲ। ਜੇ ਸਾਡੇ ਤੋਂ ਕੋਈ ਕਸਰ ਰਹਿੰਦੀ ਵੀ ਹੋਊਗੀ ਤੇ ਅਗਲੀ ਵੀਡੀਓ 'ਚ ਆਪਾਂ ਪੂਰੀ ਕਰਾਂਗੇ।
ਹਾਂਜੀ ਹਾਂਜੀ, ਉਹ ਬਿਲਕੁਲ ਸਹੀ ਗੱਲ।
ਬਿਲਕੁਲ ਬਿਲਕੁਲ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।